ਹਾਂਜੀ, ਪੈ ਗਏ ਕਿਹੜੇ ਚੱਕਰ 'ਚ? ਹੈ ਨਹੀਂ ਕੋਈ Matu Shree Dastar ਦੀ ਟੱਕਰ 'ਚ। ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ 22 22 23 2300 ਦੇ ਕੁੜਤੇ ਪਜਾਮੇ, ਸਾਡੇ ਕੋਲ ਆ ਜਾਓ, 895 'ਚ ਕੁੜਤਾ ਪਜਾਮਾ, ਉਹ ਸਿਲਾਈ ਕਰਕੇ ਤਿਆਰ ਕਰਕੇ ਦਵਾਂਗੇ 895 'ਚ। ਬਾਜ਼ਾਰ ਦਾ ਰੇਟ 2200, Matu Shree Dastar ਤੇ 895। ਆ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 2 ਪੀਸ ਕੋਟ ਪੈਂਟ 10,000 12,000 ਰੁਪਏ ਦਾ ਲੈਂਦੇ ਹੋ, ਇੱਥੇ ਸਿਲਾਈ ਕਰਕੇ ਦਵਾਂਗੇ ਸਿਰਫ 2995 'ਚ। ਵੱਡਾ ਫਾਇਦਾ ਕੀ ਆ? ਡਿਜ਼ਾਈਨ ਚਾਹੇ ਤੁਸੀਂ ਇਦਾਂ ਦਾ ਬਣਾ ਲਓ, ਡਿਜ਼ਾਈਨ ਭਾਵੇਂ ਤੁਸੀਂ ਆਹ ਬਣਾ ਲਓ, ਇਹ ਬਾਜ਼ਾਰ ਦੇ ਵਿੱਚ 12,000 ਰੁਪਏ ਕੀਮਤ ਆ, ਇਹ ਵੀ ਤੁਹਾਨੂੰ 2995 ਚ ਦੇ ਦੇਣਾ ਹੈਗਾ। 15,000, 16,000, 17,000 ਰੁਪਈਆ ਬਾਜ਼ਾਰ ਦਾ ਰੇਟ, ਪਰ ਸਾਡੇ ਕੋਲ ਆ ਜਾਓ, 3 ਪੀਸ ਕੋਟ ਪੈਂਟ 15,000 ਵਾਲਾ 3760 ਚ ਸਿਲਾਈ ਕਰਕੇ ਤੁਹਾਨੂੰ ਦੇ ਦੇਵਾਂਗੇ। ਹੁਣ ਕੋਈ 15,000 ਨਹੀਂ ਲੈਣਾ, ਕੋਈ 16,000 ਨਹੀਂ ਲੈਣਾ, 15,000 ਵਾਲੀ ਸ਼ੇਰਵਾਨੀ ਵੀ ਸਿਲਾਈ ਕਰਕੇ 6500 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀ ਆ।
895 ਰੁਪਏ ਕੱਲੀ ਸਮਾਈ ਆ ਵਧੀਆ ਟੇਲਰ ਦੀ, ਅਸੀਂ 895 'ਚ ਕੱਪੜਾ ਨਾਲ ਲਾ ਕੇ ਦੇ ਰਹੇ ਹਾਂ। ਬਲੈਕ ਰੰਗ ਕਹਿੰਦੇ ਗੱਗੂ ਗਿੱਲ ਵਰਗੀ ਟੌਰ ਬਣਾ ਦੇਣੀ ਮੁੰਡੇ ਦੀ। ਆਹ ਬਲੈਕ ਰੰਗ ਵੀ 895 'ਚ, ਗੀਜ਼ਾ ਕਾਟਨ ਇਹ ਵੀ 895। ਆਹ ਚੱਕੋ ਪਰਫਿਊਮ ਵਾਲਾ, ਆਹ ਚੱਕੋ ਦੁਬਈ ਵਾਲਾ ਕੁੜਤਾ ਪਜਾਮਾ 1200 ਰੁਪਏ 'ਚ, 3200 ਵਾਲਾ 1200 ਰੁਪਏ 'ਚ। ਲੇਲਣ ਦਾ ਕੁੜਤਾ ਪਜਾਮਾ 3000 ਵਾਲਾ 1500 ਰੁਪਏ 'ਚ। ਚੱਕੋ ਮੈਟੀ ਦਾ ਕੁੜਤਾ ਪਜਾਮਾ 4500 ਵਾਲਾ 2200 ਰੁਪਏ 'ਚ।
ਚਾਹੇ ਤੁਸੀਂ ਪ੍ਰਿੰਟ ਸ਼ਰਟ ਲੈਣੀ ਆ, ਤੁਸੀਂ ਲਾਈਨ ਵਾਲੀਆਂ ਲੈਣੀਆਂ, ਤੁਸੀਂ ਜਿਹੜੀਆਂ ਡੱਬੀਆਂ ਵਾਲੀਆਂ ਲੈਣੀਆਂ, ਚਾਹੇ ਪਲੇਨ ਲੈਣੀਆਂ, ਆਹ ਦੇਖੋ ਬਹੁਤ ਸੋਹਣੇ ਸੋਹਣੇ ਸਾਡੇ ਕੋਲ ਸ਼ਰਟ ਹੈ। Matu Shree Dastar ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਦੁਨੀਆ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਾ ਪੱਗਾਂ ਦੇ ਵਿੱਚ। ਸਾਡੇ ਕੋਲ 550 ਤੋਂ ਵੱਧ ਪੱਗਾਂ 'ਚ ਰੰਗ ਆ, ਚਾਹੇ ਰੂਬੀਆ ਚਾਹੇ ਫੁੱਲ ਵੈਲ ਲੈ ਜਾਓ, ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤੁਸੀਂ ਬਦਲ ਕੇ ਨਵੀਂ ਪੱਗ ਲੈ ਕੇ ਜਾ ਸਕਦੇ ਆ। ਹਾਂਜੀ, ਪੈ ਗਏ ਕਿਹੜੇ ਚੱਕਰ 'ਚ? ਹੈ ਨਹੀਂ ਕੋਈ Matu Shree Dastar ਦੀ ਟੱਕਰ 'ਚ। ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ 22 22 23 2300 ਦੇ ਕੁੜਤੇ ਪਜਾਮੇ, ਸਾਡੇ ਕੋਲ ਆ ਜਾਓ, 895 'ਚ ਕੁੜਤਾ ਪਜਾਮਾ, ਉਹ ਸਿਲਾਈ ਕਰਕੇ ਤਿਆਰ ਕਰਕੇ ਦਵਾਂਗੇ 895 'ਚ। ਬਾਜ਼ਾਰ ਦਾ ਰੇਟ 2200, Matu Shree Dastar ਤੇ 895। ਆ ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 2 ਪੀਸ ਕੋਟ ਪੈਂਟ 10,000 12,000 ਰੁਪਏ ਦਾ ਲੈਂਦੇ ਹੋ, ਇੱਥੇ ਸਿਲਾਈ ਕਰਕੇ ਦਵਾਂਗੇ ਸਿਰਫ 2995 'ਚ। ਵੱਡਾ ਫਾਇਦਾ ਕੀ ਆ? ਡਿਜ਼ਾਈਨ ਚਾਹੇ ਤੁਸੀਂ ਇਦਾਂ ਦਾ ਬਣਾ ਲਓ, ਡਿਜ਼ਾਈਨ ਭਾਵੇਂ ਤੁਸੀਂ ਆਹ ਬਣਾ ਲਓ, ਇਹ ਬਾਜ਼ਾਰ ਦੇ ਵਿੱਚ 12,000 ਰੁਪਏ ਕੀਮਤ ਆ, ਇਹ ਵੀ ਤੁਹਾਨੂੰ 2995 ਚ ਦੇ ਦੇਣਾ ਹੈਗਾ। ਜੇ ਸਾਡਾ ਕੋਈ ਭਰਾ ਕਹੇ ਮੈਂ ਬਣਾਉਣਾ 3 ਪੀਸ ਕੋਟ ਪੈਂਟ 15,000, 16,000, 17,000 ਰੁਪਈਆ ਬਾਜ਼ਾਰ ਦਾ ਰੇਟ, ਪਰ ਸਾਡੇ ਕੋਲ ਆ ਜਾਓ, 3 ਪੀਸ ਕੋਟ ਪੈਂਟ 15,000 ਵਾਲਾ 3760 ਚ ਸਿਲਾਈ ਕਰਕੇ ਤੁਹਾਨੂੰ ਦੇ ਦੇਵਾਂਗੇ। ਹੁਣ ਕੋਈ 15,000 ਨਹੀਂ ਲੈਣਾ, ਕੋਈ 16,000 ਨਹੀਂ ਲੈਣਾ, 15,000 ਵਾਲੀ ਸ਼ੇਰਵਾਨੀ ਵੀ ਸਿਲਾਈ ਕਰਕੇ 6500 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀ ਆ। ਹੋਰ ਆਫਰਾਂ ਕਿਹੜੀਆਂ ਉਹ ਵੀ ਸੁਣ ਲਓ। ਬਾਈ ਜੀ, ਕੁੜਤੇ ਪਜਾਮੇ 'ਚ ਵੈਰਾਈਟੀਆਂ ਦਿਖਾ ਦਿਓ, ਖੁਸ਼ ਕਰ ਦਿਓ, ਸਾਰੇ ਹੀ ਰੰਗ ਦਿਖਾ ਦਿਓ, ਰੇਟ ਵੀ ਦੱਸ ਦਿਓ, ਪਤਾ ਲੱਗੇ ਵੀ Matu Shree Dastar ਤੇ ਮੁੰਡਿਆਂ ਦਾ ਫਾਇਦਾ ਹੁੰਦਾ ਆ।
ਦੇਖੋ ਜੀ, ਵੈਰਾਈਟੀਆਂ ਦੇ ਨਾਲ ਨਾਲ ਨੇਰੀ ਲਿਆ ਦਾਂਗੇ ਇਸ ਵਾਰ ਵਿਆਹ ਸ਼ਾਦੀ ਫੰਕਸ਼ਨ 'ਚ।
ਹੁਣ ਪੁਰਾਣੇ ਸੂਟ ਨਹੀਂ ਪਾ ਕੇ ਜਾਣੇ, ਕੁੜਤੇ ਪਜਾਮੇ ਪੁਰਾਣੇ ਨਹੀਂ ਪਾ ਕੇ ਜਾਣੇ। ਆਹ ਚੱਕੋ ਭਾਜੀ, 895 ਰੁਪਏ, ਕੱਲੀ ਸਮਾਈ ਆ ਵਧੀਆ ਟੇਲਰ ਦੀ। ਅਸੀਂ 895 'ਚ ਕੱਪੜਾ ਨਾਲ ਲਾ ਕੇ ਦੇ ਰਹੇ ਹਾਂ, ਗੀਜ਼ਾ ਕਾਟਨ ਦਾ ਕੱਪੜਾ ਲਾ ਕੇ ਦੇ ਰਹੇ ਹਾਂ। ਇਹ ਕੋਈ ਦੇਸੀ ਦਾ ਬ੍ਰਾਂਡ ਨਹੀਂ ਹੈ, Matu Shree Dastar ਦਾ ਅੰਗੂਰਾ ਬ੍ਰਾਂਡ ਹੈ, ਅੰਗੂਰਾ।
ਦੇਖੋ ਜੀ, ਸਿਲਾਈ ਦੇ ਰੇਟ ਤੇ ਤੁਹਾਨੂੰ ਕੁੜਤਾ ਪਜਾਮਾ ਦੇ ਰਹੇ ਆ। ਬਾਜ਼ਾਰ 'ਚ 895 ਇਕੱਲੀ ਸਿਲਾਈ, ਪਰ ਅਸੀਂ ਸੀਤਾ ਸਲਾਇਆ ਕੱਪੜੇ ਦੇ ਨਾਲ ਤੁਹਾਡਾ ਸਾਈਜ਼ ਬਣਾ ਕੇ ਤਿਆਰ ਕਰਕੇ 895 ਚ ਕੁੜਤਾ ਪਜਾਮਾ ਦੇ ਦਿਆਂਗੇ।
ਦੇਖੋ ਜੀ ਸਰਦਾਰ ਜੀ, ਹੁਣ ਕੱਢਣੀ ਆ ਪੂਰੀ ਟੋਰ, ਰੰਗ ਜਿਹੜਾ ਮਰਜ਼ੀ ਲੈ ਲਓ। ਹੁਣ ਵਿਆਹ ਸ਼ਾਦੀ ਤੇ ਪਤਾ ਲੱਗਣਾ ਚਾਹੀਦਾ ਵੀ ਕਾਦੀਆਂ ਤੋਂ ਸ਼ਿੰਦਾ, ਭਿੰਦਾ, ਗੁਰਦਿੱਤਾ ਆ ਗਿਆ। ਆ ਚੱਕੋ ਬਲੈਕ ਰੰਗ, ਕਹਿੰਦੇ ਗੱਗੂ ਗਿੱਲ ਵਰਗੀ ਟੌਰ ਬਣਾ ਦੇਣੀ ਮੁੰਡੇ ਦੀ। ਆ ਬਲੈਕ ਰੰਗ ਵੀ 895 'ਚ, ਗੀਜ਼ਾ ਕਾਟਨ ਇਹ ਵੀ 895। ਚੱਕੋ ਜੀ ਪੇਪਰ ਕਾਟਨ 900 ਰੁਪਏ ਦਾ। ਚੱਕੋ ਆ ਗਿਆ ਇਟਾਲੀਅਨ ਗੀਜ਼ਾ 1500 ਰੁਪਏ ਦਾ। ਆ ਚੱਕੋ ਮਾਤੂ ਸ਼੍ਰੀ ਦਾ, ਆ ਮਾਤੂ ਸ਼੍ਰੀ ਦਾ 1200 ਰੁਪਏ ਦਾ ਕੁੜਤਾ ਪਜਾਮਾ। ਆ ਜਾਓ, ਬਲੈਕ 'ਚ ਤਾਂ ਨੇਰੀਆਂ ਆ ਗਈਆਂ, ਚਿੱਟੇ ਰੰਗ ਦੇ ਕੁੜਤੇ ਪਜਾਮੇ ਕਿਵੇਂ ਰਹਿ ਜਾਣਗੇ?
ਬਾਈ ਜੀ, ਪਹਿਲਾਂ ਇਹ ਦੱਸੋ, ਆਹ ਦੇਖੋ ਦੁਬਈ ਵਾਲਾ ਕੁੜਤਾ ਪਜਾਮਾ, ਬਾਜ਼ਾਰ 'ਚ 5000 ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ ਦੁਬਈ ਵਾਲਾ ਕੁੜਤਾ ਪਜਾਮਾ, ਇਹਦਾ ਰੇਟ ਕੀ ਹੈਗਾ?
ਦੇਖੋ ਜੀ, ਇਹ ਦੁਬਈ ਦਾ ਕੁੜਤਾ ਪਜਾਮਾ, ਇਹ ਸ਼ੇਖ ਪਾਉਂਦੇ ਆ। ਹੁਣ ਕਾਦੀਆਂ ਦੇ ਵਿੱਚ ਵੀ ਲੋਕ ਪਾਉਣਗੇ, ਕਾਦੀਆਂ ਦੇ ਲਾਗੇ ਲੱਗਦੇ ਪਿੰਡ ਵੀ ਪਾਉਣਗੇ। ਆ ਚੱਕੋ ਪਰਫਿਊਮ ਵਾਲਾ, ਆ ਚੱਕੋ ਦੁਬਈ ਵਾਲਾ ਕੁੜਤਾ ਪਜਾਮਾ 1200 ਰੁਪਏ 'ਚ, 3200 ਵਾਲਾ 1200 ਰੁਪਏ 'ਚ, ਪੇਪਰ ਕਾਟਨ ਦਾ ਕੁੜਤਾ ਪਜਾਮਾ 1500 ਰੁਪਏ ਦਾ। ਹਾਂਜੀ, ਕਹਿੰਦੇ ਕਾਦੀਆਂ ਦੇ ਨੇੜੇ ਲੀਡਰ ਬਹੁਤ ਹੈ, ਸਾਡੇ ਐਮਪੀ ਐਮਐਲਏ ਬਹੁਤ ਹੈ। ਚੱਕੋ ਲੇਲਣ ਦਾ ਕੁੜਤਾ ਪਜਾਮਾ 3000 ਵਾਲਾ 1500 ਰੁਪਏ 'ਚ। ਚੱਕੋ ਮੈਟੀ ਦਾ ਕੁੜਤਾ ਪਜਾਮਾ 4500 ਵਾਲਾ 2200 ਰੁਪਏ 'ਚ। ਆ ਪੇਪਰ ਕਾਟਨ ਆ ਚੈੱਕ ਕਰੋ, ਕਹਿੰਦੇ ਖੜਿਆ ਖੜਿਆ ਕੁੜਤਾ ਪਜਾਮਾ ਸਿਰਫ 2200 ਰੁਪਏ ਦਾ। ਚੱਕੋ ਜੀ ਚੱਕੋ।
ਦੇਖੋ ਜੀ, ਐਮਐਲਏ ਮੰਤਰੀ ਦੇ ਖੁਸ਼ ਕਰ ਰਹੇ ਆ, ਭਾਵੇਂ ਤੁਸੀਂ ਪਿੰਡਾਂ ਦੇ ਸਰਪੰਚ ਹੋ, ਪੰਚ ਹੋ, ਲੰਬੜਦਾਰ ਹੋ, ਚਾਹੇ ਤੁਸੀਂ ਕੌਂਸਲਰ ਹੋ, ਆ ਜਾਓ ਸਾਡੇ ਕੋਲ 895 ਤੋਂ ਕੁੜਤਾ ਪਜਾਮਾ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਹਾਨੂੰ ਚਾਹੀਦੀ ਉਹ ਵੀ ਤੁਹਾਨੂੰ ਦੇ ਦਿਆਂਗੇ।
ਦੇਖੋ ਜੀ, ਵਾਈਟ ਦੇ ਵਿੱਚ ਹੀ ਸਾਡੇ ਕੋਲੇ 60 ਤੋਂ 70 ਤਰ੍ਹਾਂ ਦੀਆਂ ਵੈਰਾਈਟੀਆਂ, ਕਲਰ ਤੇ ਚੈੱਕ ਕਰ ਲਓ, ਗੀਜ਼ਾ ਕਾਟਨ, ਪੇਪਰ ਕਾਟਨ, matty ਤੇ ਲੇਲਣ। ਹੁਣ ਗੱਲ ਕਰਦੇ ਆ ਕੋਟ ਪੈਂਟ ਦੀ। ਹਾਂਜੀ, ਕਹਿੰਦੇ ਰੌਲਾ ਕੀ ਹੈ? ਆ ਤੁਸੀਂ ਕਿਸੇ ਕਾਦੀਆਂ ਸ਼ਹਿਰ ਚੋਂ, ਕਿਸੇ ਪਿੰਡ ਚੋਂ, ਚਾਹੇ ਟਾਂਡੇ, ਦਸੂਆ, ਮੁਕੇਰੀਆਂ ਤੋਂ ਟੇਲਰ ਕੋਲੇ ਚਲੇ ਜਾਓ, ਪੁੱਛਣਾ ਸਿਰਫ ਇਹਨਾਂ ਸਮਾਈ ਦਾ ਰੇਟ ਕਿੰਨਾ, ਉਹਨੇ ਕਿਹੜਾ 5000 7000। ਆ ਚੱਕੋ 3760 ਚ 3 ਪੀਸ ਦੇ ਰਹੇ ਆ, 2 ਪੀਸ 2995 ਚ ਦੇ ਰਹੇ ਆ। ਇਹ Matu Shree Dastar ਹੈ।
ਬਾਈ ਜੀ, ਗੱਲ ਪਰ ਸਮਝੋ ਬਾਹਰ ਹੋ ਗਈ ਆ, ਬਾਜ਼ਾਰ 'ਚ ਕਿਸੇ ਵੀ ਟੇਲਰ ਕੋਲ ਚਲ ਜਾਓ, ਪਿੰਡ 'ਚ, ਸ਼ਹਿਰ 'ਚ 4000 ਰੁਪਏ ਤੋਂ ਘੱਟ ਕੋਈ ਸਿਲਾਈ ਨਹੀਂ ਲੈਂਦਾ। ਤੁਸੀਂ ਕਹਿੰਦੇ ਹੋ 2995 'ਚ ਕੱਪੜਾ ਵੀ ਦੇਵਾਂਗੇ, ਸਿਲਾਈ ਕਰਕੇ ਤਿਆਰ ਵੀ ਦੇਵਾਂਗੇ।
ਦੇਖੋ ਜੀ, ਮਾੜੇ ਫੋਨ ਵਾਂਗੂ ਲੋਕਾਂ ਦੇ ਦਿਮਾਗ ਹੈਂਗ ਹੋ ਜਾਣੇ ਹੁਣ, ਜਦੋਂ ਆਹ ਕੋਟ ਪੈਂਟ 15-15 ਹਜ਼ਾਰ 2995 ਚ ਦੇਤਾ, ਦੁਕਾਨਦਾਰ ਪਰੇਸ਼ਾਨ ਹੋ ਜਾਣੇ ਆ, ਟੇਲਰਾਂ ਨੇ ਮੱਥੇ ਤੇ ਹੱਥ ਮਾਰਨਾ ਆ ਪਟਾਕਾ ਕੀ ਪਾਤਾ ਆ ਕੱਪੜਾ, ਹੁਣ ਪਤਾ ਕੀ ਕਹਿਣਗੇ, ਕੱਪੜਾ ਮਾੜਾ, ਟੇਲਰਿੰਗ ਮਾੜੀ, ਇਹਨਾਂ ਦੇ ਕੱਪੜੇ ਨਹੀਂ ਵਧੀਆ। ਆ ਚੱਕੋ, ਇਹਨੂੰ ਨਹੀਂ ਕੁਛ ਹੋਣਾ, ਕੱਪੜਾ ਹੰਡ ਜਾਣਾ ਹੰਡ।
ਅੱਛਾ, ਰੰਗ ਰੁੰਗ ਹੈਗੇ ਸਾਰੇ ਇਹ 'ਚ?
ਮੈਂ ਕਹਿੰਦਾ ਜੀ ਰੰਗ ਆ ਚੱਕੋ, ਆ ਦੇਖੋ ਰੰਗ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ, ਔਰ ਰੰਗਾਂ ਵਿੱਚ ਹੀ ਕਮੀ ਨਹੀਂ। ਹਾਂਜੀ, ਹੁਣ ਤੁਸੀਂ ਕਹਿਣਾ 25,000 ਵਾਲਾ ਕੋਟ ਪੈਂਟ ਵੀ ਲੈਣਾ, ਇਟਾਲੀਅਨ ਫੈਬਰਿਕ ਵੀ ਲੈਣਾ, ਬਾਹਰਲੇ ਕੋਟ ਪੈਂਟ ਲੈਣੇ ਆ, ਸਾਡੇ ਕੋਲ ਉਹ ਵੀ ਹੈਗੇ ਆ, ਪਰ ਇਹ ਵੀ ਕੋਈ 25-25 ਹਜ਼ਾਰ ਨਹੀਂ, 5000, 6500, 6000 ਚ ਸਟਿਚ ਕਰਕੇ ਦੇ ਦਾਂਗੇ।
ਦੇਖੋ ਜੀ, ਸ਼ੇਰਵਾਨੀਆਂ ਦੇ ਵਿੱਚ ਡਿਜ਼ਾਈਨ ਦੇਖ ਲਓ, ਬਹੁਤ ਸਾਰੇ ਆ। ਤੁਸੀਂ ਸ਼ੇਰਵਾਨੀਆਂ ਬਣਾ ਸਕਦੇ ਆ, ਬਾਸਕਟ ਬਣਾ ਸਕਦੇ ਆ। 6500 ਰੁਪਏ ਤੋਂ ਸਾਡੇ ਕੋਲ ਸਟਿਚ ਕਰਕੇ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਚਾਹੀਦੀ ਤੁਸੀਂ ਲੈ ਜਾਓ। ਤੁਸੀਂ ਬਲੇਜ਼ਰ ਲੈਣੇ ਆ, ਤੁਸੀਂ ਇਹ ਲੌਂਗ ਕੋਟ ਬਣਾਉਣੇ ਆ, ਉਹ ਵੀ ਸਾਡੇ ਕੋਲ ਬਹੁਤ ਸੋਹਣੀ ਵੈਰਾਈਟੀ ਆ। ਆਹ ਸ਼ਰਟਾਂ ਚੈੱਕ ਕਰ ਲਓ, ਚਾਹੇ ਤੁਸੀਂ ਪ੍ਰਿੰਟ ਸ਼ਰਟ ਲੈਣੀ ਆ, ਤੁਸੀਂ ਲਾਈਨ ਵਾਲੀਆਂ ਲੈਣੀਆਂ, ਤੁਸੀਂ ਜਿਹੜੀਆਂ ਡੱਬੀਆਂ ਵਾਲੀਆਂ ਲੈਣੀਆਂ, ਚਾਹੇ ਪਲੇਨ ਲੈਣੀਆਂ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਸਾਡੇ ਕੋਲ ਸ਼ਰਟ ਹੈਗੀਆਂ।
ਦੇਖੋ ਜੀ, ਹੁਣ ਘਰੇ ਵਿਹਲੇ ਨਾ ਬੈਠੇ ਰਹੋ, ਫਿਰ ਰਸ਼ ਹੋ ਜਾਣਾ ਬਹੁਤ ਜ਼ਿਆਦਾ। ਤੁਸੀਂ ਕੋਟ ਪੈਂਟ ਸਵਾਉਣਾ, ਚਾਹੇ ਅਗਲੇ ਮਹੀਨੇ ਤੁਹਾਡੇ ਵਿਆਹ ਵਾ, ਮਹੀਨੇ ਮਹੀਨੇ ਦੀ 15-15 ਦਿਨ ਦੀਆਂ ਵੇਟਿੰਗਾਂ ਹੋ ਜਾਣੀਆਂ ਅੱਗੇ। ਚਾਹੇ 2 ਦਿਨਾਂ 'ਚ ਕੋਟ ਪੈਂਟ ਲੈ ਲਓ, ਚਾਹੇ 3 ਦਿਨਾਂ 'ਚ, ਚਾਹੇ 5 ਦਿਨਾਂ 'ਚ, ਹਫ਼ਤੇ 'ਚ, ਹੁਣ ਲੈ ਲਓ, ਆ ਜਾਓ ਤੇ ਕੋਟ ਪੈਂਟ, ਪੈਂਟਾਂ, ਸ਼ਰਟਾਂ, ਸ਼ੇਰਵਾਨੀਆਂ, ਕੁੜਤੇ ਪਜਾਮੇ ਸਟਿਚ ਕਰਕੇ ਦੇ ਦਾਂਗੇ ਹੁਣ।
ਚਲੋ ਜੀ, ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਲਈ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ। Matu Shree Dastar ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਦੁਨੀਆ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਾ ਪੱਗਾਂ ਦੇ ਵਿੱਚ। ਸਾਡੇ ਕੋਲ 550 ਤੋਂ ਵੱਧ ਪੱਗਾਂ 'ਚ ਰੰਗ ਆ, ਚਾਹੇ ਰੂਬੀਆ ਚਾਹੇ ਫੁੱਲ ਵੈਲ ਲੈ ਜਾਓ, ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤੁਸੀਂ ਬਦਲ ਕੇ ਨਵੀਂ ਪੱਗ ਲੈ ਕੇ ਜਾ ਸਕਦੇ ਆ। ਰੰਗ ਤੁਹਾਨੂੰ ਸਾਰੇ ਮਿਲ ਜਾਣੇ ਆ। ਪੱਗਾਂ ਦੇ ਨਾਲ ਨਾਲ ਤੁਸੀਂ ਮੈਚ ਕਰਕੇ ਟਾਈਆਂ ਵੀ ਲੈ ਕੇ ਜਾ ਸਕਦੇ ਆ। ਚਾਹੇ ਤੁਸੀਂ ਪੱਗਾਂ ਨਾਲ ਮੈਚ ਕਰ ਲਓ, ਤੁਸੀਂ ਸ਼ਰਟਾਂ ਨਾਲ ਮੈਚ ਕਰ ਲਓ, ਕੋਟ ਪੈਂਟ ਨਾਲ ਕਰ ਲਓ। ਜੀ ਪੱਗਾਂ ਦੇ ਵਿੱਚ ਤੁਸੀਂ ਖਾਕੀ ਰੰਗ ਵੀ ਲੈ ਕੇ ਜਾ ਸਕਦੇ। ਜਿਹੜੇ ਸਾਡੇ ਪੰਜਾਬ ਪੁਲਿਸ ਦੇ ਵਿੱਚ ਜਵਾਨ ਹੈਗੇ ਆ, ਅਫਸਰ ਸਾਹਿਬਾਨ ਆ, ਚਾਹੇ ਤੁਸੀਂ ASI, SHO, ਤੁਸੀਂ SSP ਹੋ, DIG Punjab ਹੋ, ਤੁਹਾਡੀਆਂ ਜਿੱਦਾਂ ਦੀਆਂ ਯੂਨੀਫਾਰਮ ਆ, ਯੂਨੀਫਾਰਮ ਦੇ ਅਕੋਰਡਿੰਗ ਉਹੀ ਕਲਰ ਖਾਕੀ ਰੰਗ ਦੇ ਵਿੱਚ ਤੁਸੀਂ ਆਪਣੀਆਂ ਦਸਤਾਰਾਂ ਇੱਥੋਂ ਲੈ ਕੇ ਜਾ ਸਕਦੇ ਆ। ਜਿਹੜੇ ਭੈਣ ਸਾਡੀਆਂ ਭਰਾ ਸਾਡੇ ਦਮਾਲਾ ਸਿਉਂਦੇ ਆ, ਆਹ ਦੇਖੋ ਜੀ ਹਾਂਗਕਾਂਗ ਦਮਾਲਾ ਸਪੈਸ਼ਲ, ਇਹ ਸਪੈਸ਼ਲ ਦਮਾਲੇ ਸਿਉਣ ਦੇ ਲਈ ਸਾਡੇ ਕੋਲ ਕੱਪੜਾ ਹੈਗਾ, ਇਹ ਤੁਸੀਂ ਲੈ ਕੇ ਜਾ ਸਕਦੇ ਆ। ਇਹਨਾਂ ਵਿੱਚ ਰੰਗ ਬਹੁਤ ਸਾਰੇ ਆ, ਤੁਸੀਂ ਰੰਗ ਲੈ ਕੇ ਜਾ ਸਕਦੇ ਆ। ਚਾਹੇ ਤੁਸੀਂ ਇਹ ਦੇਖੋ ਡਾਰਕ ਲੈ ਲਓ, ਲਾਈਟ ਲੈ ਲਓ, ਹਰ ਇੱਕ ਤਰ੍ਹਾਂ ਦੇ ਰੰਗ ਮਿਲਦੇ ਆ। ਰੰਗਾਂ ਦੀ ਅਸੀਂ ਪੂਰੀ ਗਾਰੰਟੀ ਚੱਕਦੇ ਆ।
ਦੇਖੋ ਜੀ ਲਾਈਨਿੰਗ, ਤੁਸੀਂ ਸੂਟ 5-5 7-7 ਹਜ਼ਾਰ ਵਾਲੇ ਲੈ ਲੈਂਦੇ ਹੋ, ਪਰ ਲਾਈਨਿੰਗ ਮਾੜੀ ਲਾ ਲੈਂਦੇ ਹੋ। Matu Shree Dastar ਦੀ ਲਾਈਨਿੰਗ ਲਾਓ, 40 ਰੁਪਏ ਮੀਟਰ ਲਾਈਨਿੰਗ। ਆ ਚੱਕੋ ਜੀ, ਲਿਖ ਕੇ ਲਾਇਆ ਹੋਇਆ, ਗਾਰੰਟੀ ਵਾਲੀ ਲਾਈਨਿੰਗ 40 ਰੁਪਏ ਮੀਟਰ, 550 ਤੋਂ ਵੱਧ ਰੰਗ, ਫੁੱਲ ਗਾਰੰਟੀ ਵਾਲੀ। ਦੇਖੋ ਲਾਈਨਿੰਗ ਦੇ ਵਿੱਚ ਰੂਬੀਆ ਫੁੱਲ ਵੈਲ ਦੇ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ ਆ। ਹਰ ਇੱਕ ਕੁਆਲਿਟੀ Matu Shree Dastar ਬੰਨਣ ਤੱਕ ਦੀ ਵੀ ਗਾਰੰਟੀ ਦਿੰਦਾ।
90 ਦਿਨਾਂ ਦੀ ਪੱਗ ਦੀ, ਡੱਬ ਦੀ, ਝਿਰਕੀ ਟੋਕ ਦੀ ਬਿੱਲ ਦੇ ਉੱਤੇ ਲਿਖ ਕੇ ਦਿੰਦਾ। ਚੈਲੰਜ ਕਰਦੇ ਆ, Matu Shree Dastar ਵਰਗੀ ਦਸਤਾਰ ਕਿਤੋਂ ਨਹੀਂ ਤੁਸੀਂ ਬੰਨੀ ਹੋਣੀ। ਬ੍ਰਾਂਡ ਬੰਨੋ, ਚੰਗੀ ਕੁਆਲਿਟੀ ਬੰਨੋ।
ਸੋ ਜਲਦੀ ਆ ਜਾਓ ਸਾਡੇ ਕੋਲ। ਦੇਖੋ, ਕੋਟ ਪੈਂਟ, ਕੁੜਤੇ ਪਜਾਮੇ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ, ਪੱਗਾਂ ਦਾ ਹੈਗੀਆਂ। ਇਸ ਤੋਂ ਇਲਾਵਾ ਸਾਡੇ ਕੋਲ ਸੂਟਾਂ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ। 100 ਰੁਪਏ ਤੋਂ ਸਾਡੇ ਕੋਲ ਸੂਟ ਸ਼ੁਰੂ ਆ, 200 ਰੁਪਏ ਦਾ, 250 ਰੁਪਏ 'ਚ ਰੈਡੀਮੇਡ ਪਲਾਜੋ ਸੂਟ ਅਸੀਂ ਦੇ ਰਹੇ ਆ। ਇਸ ਤੋਂ ਇਲਾਵਾ ਤੁਸੀਂ ਹੈਵੀ ਲਹਿੰਗੇ, ਸ਼ਰਾਰੇ ਗਰਾਰੇ ਲੈਣੇ ਆ, ਉਹਦੇ ਉੱਤੇ ਬਹੁਤ ਵੱਡੀਆਂ ਆਫਰਾਂ। ਸੋ ਛੇਤੀ ਆ ਜਾਓ, ਗਰੰਟੀ ਆ ਵੀ ਤੁਹਾਡੇ ਬਹੁਤ ਵੱਡੇ ਫਾਇਦੇ ਹੋਣਗੇ। ਕੈਮਰਾਮੈਨ ਪ੍ਰਿੰਸ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.